ਉਹ ਕਾਰਡ ਤੇ ਸਾਰੇ ਸਾਰੇ ਆਪਣੇ ਦਸਤਖਤ ਕਰਦੀ ਆ, ਹੈ ਨਾ, ਜਿੰਨੀਆਂ ਵੀ ਔਰਤਾਂ ਆ। ਕਈ ਤਾਂ ਮੇਰੇ ਕੋਲ ਆਪਣਾ ਨਾਮ ਵੀ ਲਿਖਾਉਂਦੀਆਂ ਆ ਕਿ ਆਪਣਾ ਤੁਸੀਂ ਸਾਨੂੰ ਨਾਮ ਲਿਖ ਕੇ ਦੱਸ। ਤੇ ਫਿਰ ਮੈਂ ਸਾਰੇ ਕਿਤੇ ਆਪਣੇ ਦਸਤਖਤ ਜਿਹੜੇ ਆ ਉੱਥੇ ਪੰਜਾਬੀ 'ਚ ਕਰ ਦਿੰਦੀ ਆ। ਜਿਹੜਾ ਉੱਥੇ ਹੋਟਲ ਦਾ ਸੀਗਾ ਮਾਲਕ, ਉਹਨੇ ਸਪੈਸ਼ਲ ਆ ਕੇ ਮੈਨੂੰ ਬੇਨਤੀ ਕੀਤੀ ਕਿ ਤੁਹਾਡੇ ਨਾਲ ਅਸੀਂ ਫੋਟੋ ਕਰਾ ਸਕਦੇ ਹਾਂ।
ਪੰਜਾਬ 'ਚ ਰਹਿ ਕੇ ਨਹੀਂ ਲੋਕ, ਹੈ ਨਾ, ਵੀ ਉਸ ਚੀਜ਼ ਨੂੰ ਸਾਂਭ ਰਹੇ ਜੋ ਆਪਾਂ ਨੂੰ ਆਪਣਾ ਕਲਚਰ ਸਾਂਭਣ ਦੀ ਲੋੜ ਹੈਗੀ ਆ, ਹੈ ਨਾ। ਪਰ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਵਸ ਕੇ ਵੀ, ਹੈ ਨਾ, ਆਪਣੇ ਕਲਚਰ ਦੇ ਨਾਲ ਜੁੜੇ ਹੋਏ ਹੋ।
ਮੈਂ ਕਹਿੰਦੀ ਹਾਂ ਕਿ ਮੇਰੇ ਤਾਂ ਕਣ ਕਣ 'ਚ ਮਾਂ ਬੋਲੀ ਪੰਜਾਬੀ ਵੱਸਦੀ ਆ ਤੇ ਮੈਂ ਕਦੀ ਵੀ ਨਹੀਂ ਚਾਹੁੰਦੀ ਕਿ ਮੈਂ ਆਪਣੀ ਮਾਂ ਬੋਲੀ ਜਾਂ ਆਪਣੇ ਇਸ ਚੀਜ਼ ਤੋਂ ਦੂਰ ਜਾਵਾਂ। ਅਸੀਂ ਚਾਹੇ ਬਾਹਰਲੇ ਮੁਲਕ 'ਚ ਚਲੇ ਗਏ ਹਾਂ, ਅਸੀਂ ਟੁੱਟਣਾ ਆ ਜਾਂ ਜੁੜੇ ਰਹਿਣਾ ਆ, ਉਹ ਸਾਡੇ ਆਪਣੇ ਅੰਦਰ ਦੀਆਂ ਭਾਵਨਾਵਾਂ ਆ। ਕੋਈ ਤਾਂ ਇੱਥੇ ਰਹਿ ਕੇ ਵੀ ਟੁੱਟਿਆ ਆ ਤੇ ਕੋਈ ਬਾਹਰ ਰਹਿ ਕੇ ਵੀ ਜੁੜਿਆ ਰਹਿੰਦਾ ਆ।
ਤੇ ਕਿਹੜੀ-ਕਿਹੜੀਆਂ ਕਿਤਾਬਾਂ ਜਿਹੜੀਆਂ ਹੁਣ ਤੱਕ ਤੁਸੀਂ ਆਪਣੀਆਂ?
ਜਦੋਂ ਤੋਂ ਮੈਂ ਜੁੜੀ ਹਾਂ, ਕਈ ਲੋਕ ਮੈਨੂੰ ਆਪਣੀਆਂ ਕਹਾਣੀਆਂ ਦੱਸਦੇ ਆ ਕਿ ਤੁਸੀਂ ਆਹ ਚੀਜ਼ ਲਿਖੋ। ਹਾਂਜੀ। ਬਾਕੀ ਮੈਂ ਉਹ ਚੀਜ਼ ਲਿਖਦੀ ਹੁੰਦੀ ਹਾਂ ਕਿ ਜਿਹਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ।
ਜੋ ਅੱਜ ਕੱਲ੍ਹ ਦੀ ਜਨਰੇਸ਼ਨ ਆ, ਹਾਂਜੀ, ਉਹ ਕਿਤੇ ਨਾ ਕਿਤੇ ਸਾਡੇ ਜਿਹੜੀਆਂ ਪੰਜਾਬੀ ਠੇਠ ਵਰਡਸ ਨੇ ਜਿਹੜੇ ਸਾਡੇ ਪੰਜਾਬੀ ਦੇ, ਹੈ ਨਾ, ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਬੱਚੇ ਜਿਹੜੇ ਟੁੱਟਦੇ ਜਾ ਰਹੇ ਨੇ?
ਸਭ ਤੋਂ ਜ਼ਿਆਦਾ ਅਮੀਰ ਪੰਜਾਬੀ ਵਿਰਸਾ ਆ। ਜੀ। ਤੇ ਫੇਰ ਤਾਂ ਮੇਰੇ ਖਿਆਲ 'ਚ ਦੀ ਵੀ ਕੋਈ ਟੁੱਟਣ ਦੀ ਲੋੜ ਹੀ ਨਹੀਂ। ਨਵੀਂ ਪੀੜ੍ਹੀ ਤਾਂ ਬਹੁਤ ਖੁਸ਼ੀ ਨਾਲ ਇਹ ਚੀਜ਼ਾਂ ਅਪਣਾਉਂਦੀ ਹੈ।
ਕਾਫੀ ਕੁੜੀਆਂ ਨੇ ਜੋ ਅਸ਼ਲੀਲ ਵੀਡੀਓ ਬਣਾ ਕੇ, ਹਾਂਜੀ, ਆਪਣੇ ਵਿਊਜ਼ ਇਕੱਠੇ ਕਰਨ ਦੇ ਲਈ ਉਹ ਕੁਛ ਨਾ ਕੁਛ ਇਹੋ ਜਿਹਾ ਦਿਖਾ ਦਿੰਦੀਆਂ ਕਿ, ਹੈ ਨਾ, ਵੀ ਜਿਹੜਾ ਆਪਣੇ ਕਲਚਰ ਦੇ ਵਿੱਚ ਨਹੀਂ, ਹੈ ਨਾ, ਹੈਗਾ। ਤੁਹਾਨੂੰ ਲੱਗਦਾ ਕਿ ਇਹੀ ਇੱਕ ਕੱਲਾ ਬੰਦੇ ਨੂੰ, ਮਤਲਬ ਕਿ ਜਿੱਦਾਂ ਕਹਿ ਲਓ ਆਪਾਂ ਵਿਊਜ਼ ਦੇ ਚੱਕਰ ਦੇ ਵਿੱਚ, ਆਪਾਂ ਫੇਮਸ ਹੋਣ ਦੇ ਚੱਕਰ ਦੇ ਵਿੱਚ ਆਪਾਂ ਦਿਖਾਉਂਦੇ ਆ?
ਮੈਂ ਤਾਂ ਇਸ ਚੀਜ਼ ਦੇ ਸਰਾਸਰ ਖਿਲਾਫ ਹਾਂ। ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਉਹ ਕੰਮ ਕਰੋ ਜਿਹਦੇ ਤੇ ਤੁਹਾਡੇ ਘਰਦਿਆਂ ਨੂੰ ਵੀ ਮਾਣ ਹੋਵੇ, ਜਿਹਦੇ ਤੇ ਮਤਲਬ ਸਮਾਜ ਨੂੰ ਵੀ ਕੋਈ ਸੇਧ ਮਿਲ ਸਕੇ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗਪੁਣੇ 'ਚ ਹੀ, ਠੀਕ ਆ, ਤੁਹਾਨੂੰ ਪੈਸੇ ਬਣ ਜਾਂਦੇ ਹੋਣਗੇ, ਵਿਊ ਤੁਹਾਨੂੰ ਜ਼ਿਆਦਾ ਆ ਜਾਂਦੇ ਹੋਣਗੇ, ਪਰ ਕਿਤੇ ਨਾ ਕਿਤੇ ਉਸ ਕੁੜੀ ਨੂੰ ਪੁੱਛ ਕੇ ਦੇਖੋ ਕਿ ਤੈਨੂੰ ਕੁਛ ਮਨ 'ਚ ਤੇਰੇ ਹੈਗੀ ਆ ਤਸੱਲੀ ਕਿ ਤੂੰ ਮਤਲਬ ਸਕੂਨ ਨਾਲ ਨੀਂਦ 'ਚ ਸੌਂਦੀ ਆ? ਮੇਰੇ ਖਿਆਲ 'ਚ ਉਹ ਰੋਊਗੀ, ਨਾ ਵੀ ਕਰੂਗੀ। ਆਹ ਜਿਹੜਾ ਪਾਣੀ ਵਗਿਆ ਆ, ਇਹ ਸਾਡੇ ਪੰਜਾਬ 'ਚ ਵਗਿਆ ਆ, ਹਾਂਜੀ, ਜਾਂ ਫਿਰ ਜਿਹੜੇ ਪੰਜਾਬ ਦੇ ਬਾਹਰ ਵੀ ਜਾ ਚੁੱਕੇ, ਇਹ ਨਹੀਂ ਕਿ ਪੰਜਾਬ ਦੇ ਵਿੱਚ ਹੀ, ਪੰਜਾਬ ਤੋਂ ਬਾਹਰ ਵੀ ਜਿਹੜੇ ਜਾ ਚੁੱਕੇ ਆ, ਮਤਲਬ ਕਈ ਵਾਰੀ ਤਾਂ ਰੋਣਾ ਆਉਂਦਾ ਦੇਖ ਕੇ ਕਿ ਇਹ ਕਿੱਧਰ ਨੂੰ ਅਸੀਂ ਚਲੇ ਗਏ। ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਏ ਨੀ ਦੂਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। NATION POST ਦੇਖਦੇ ਹੋਏ ਸਾਰੇ ਸਰੋਤਿਆਂ ਦਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਅੱਜ ਦੇ ਇਸ ਸ਼ੋਅ ਦੇ ਵਿੱਚ। ਸਾਡੇ ਨਾਲ ਅੱਜ ਜਿਹੜੀ ਮਹਿਮਾਨ ਨੇ, ਉਹਨਾਂ ਦਾ ਨਾਮ ਹੈਗਾ ਜੀ ਸਰਬਜੀਤ ਸਿੰਘ, ਜਰਮਨ ਤੋਂ ਨੇ। ਇੱਕ ਬਹੁਤ ਹੀ ਵਧੀਆ ਰਾਈਟਰ ਤੇ ਪੰਜਾਬੀ ਸੱਭਿਆਚਾਰ ਲਈ ਆ ਜੋ ਬਹੁਤ ਵਧੀਆ ਇੱਕ ਰੋਲ ਪਲੇ ਕਰ ਰਹੇ ਨੇ। ਸੋ ਆਓ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹਨਾਂ ਨਾਲ ਇੰਟਰੋਡਕਸ਼ਨ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਬਹੁਤ ਨਿੱਘਾ ਸਵਾਗਤ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਜਰਮਨ ਤੋਂ ਆਏ ਹੋ।
ਹਾਂਜੀ।
ਤੇ ਮੈਂ ਜਦੋਂ ਤੁਹਾਡਾ ਨਾਮ ਸੁਣਿਆ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਸਰਬਜੀਤ ਸਿੰਘ।
ਹਾਂਜੀ।
ਤੇ ਮੈਨੂੰ ਸੁਣ ਕੇ ਥੋੜ੍ਹਾ ਜਿਹਾ ਲੱਗਿਆ, ਮੈਨੂੰ ਲੱਗਿਆ ਕਿ ਹੈ ਨਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਹੀਂ ਕੋਈ ਸਿੰਘ ਲਾਉਂਦਾ, ਪਰ ਬਹੁਤ ਵੱਡੀ ਇੱਕ ਮੈਨੂੰ ਚੰਗੀ ਗੱਲ ਵੀ ਲੱਗੀ। ਸੋ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਹੈ ਨਾ, ਇਹ ਸਿੰਘ ਲਾਇਆ ਹੋਇਆ ਤੁਸੀਂ ਆਪਦੇ ਨਾਂ ਦੇ ਨਾਲ।
ਹਾਂਜੀ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਮੇਰੇ ਵਾਸਤੇ ਅੱਜ ਵਕਤ ਕੱਢਿਆ। ਤੇ ਬਾਕੀ ਮੇਰੇ ਨਾਮ ਜਿਹੜਾ ਆ, ਉਹ ਜਨਮ ਤੋਂ ਤਾਂ ਕੌਰ ਹੀ ਸੀਗਾ, ਪਰ ਜਦੋਂ ਮੈਂ ਜਰਮਨ ਪਾਸਪੋਰਟ ਲਿਆ, ਫਿਰ ਸਾਨੂੰ ਇਹ ਹੱਕ ਹੁੰਦਾ ਹੈ ਕਿ ਅਸੀਂ ਆਪਣਾ ਨਾਮ ਜਿਹੜਾ ਆ, ਉਹ ਆਪਣੇ ਪਤੀ ਦਾ ਜਿਹੜਾ ਨਾਮ ਆ ਪਿੱਛੇ ਲਾ ਸਕਦੇ ਹਾਂ। ਤੇ ਹੁਣ ਮੈਂ ਤਕਰੀਬਨ 12 ਸਾਲ ਤੋਂ ਸਰਬਜੀਤ ਸਿੰਘ ਲਾਉਂਦੀ ਹਾਂ ਤੇ ਸਾਰੇ ਮੈਨੂੰ ਤਕਰੀਬਨ ਜਿਹੜੇ ਸਰਬਜੀਤ ਸਿੰਘ ਜਰਮਨੀ ਦੇ ਨਾਮ ਤੋਂ ਹੀ ਜਾਣਦੇ ਆ।
ਬਹੁਤ ਵਧੀਆ ਗੱਲ ਆ ਮੈਮ, ਬਹੁਤ ਜ਼ਿਆਦਾ ਵਧੀਆ ਗੱਲ ਆ। ਸੋ ਬਹੁਤ ਤੁਹਾਡਾ ਜਿਸ ਤਰ੍ਹਾਂ ਮੈਂ ਸੁਣਿਆ ਕਿ ਤੁਸੀਂ ਬਹੁਤ ਲਿਖਦੇ ਵੀ ਹੋ, ਬਹੁਤ ਵਧੀਆ ਹੈ ਨਾ, ਇੱਕ ਪੰਜਾਬੀ ਸੱਭਿਆਚਾਰ ਲਈ ਬਹੁਤ ਵੱਡੀ ਸੇਵਾ ਵੀ ਨਿਭਾ ਰਹੇ ਹੋ। ਜਿਵੇਂ ਅੱਜ ਕੱਲ੍ਹ ਦੇਖਿਆ ਗਿਆ ਕਿ ਪੰਜਾਬ 'ਚ ਰਹਿ ਕੇ ਨਹੀਂ ਲੋਕ ਹੈ ਨਾ ਵੀ ਉਸ ਚੀਜ਼ ਨੂੰ ਸਾਂਭ ਰਹੇ ਜੋ ਆਪਾਂ ਨੂੰ ਆਪਣਾ ਕਲਚਰ ਸਾਂਭਣ ਦੀ ਲੋੜ ਹੈਗੀ ਆ, ਹੈ ਨਾ।
ਹਾਂਜੀ।
ਬਟ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਵਸ ਕੇ ਵੀ, ਹੈ ਨਾ, ਆਪਣੇ ਕਲਚਰ ਦੇ ਨਾਲ ਜੁੜੇ ਹੋਏ ਹੋ ਤੇ ਉੱਥੇ ਦੇ ਜਿੰਨੇ ਵੀ ਹੋਰ ਵੀ ਮੈਂ ਸੁਣਿਆ ਕਿ ਤੁਸੀਂ ਜਿਵੇਂ ਉੱਥੇ ਬੱਚਿਆਂ ਨੂੰ ਗਾਈਡ ਕਰਦੇ ਹੋ, ਪੰਜਾਬੀ ਸੱਭਿਆਚਾਰ ਨਾਲ ਜੋੜਦੇ ਹੋ। ਸੋ ਆਪਣੇ ਬਾਰੇ ਦੱਸੋ, ਕੀ ਕੀ, ਹੈ ਨਾ, ਦੱਸਣਾ ਚਾਹੁੰਦੇ ਹੋ ਸਰੋਤਿਆਂ ਨੂੰ ਤੁਸੀਂ?
ਹਾਂਜੀ, ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਪਰਮਾਤਮਾ ਦੀ ਕਿ ਮੈਂ ਮਾਂ ਬੋਲੀ ਪੰਜਾਬੀ ਦੀ ਕੁੱਖ 'ਚ ਪੈਦਾ ਹੋਈ ਹਾਂ ਤੇ ਮੈਂ ਪੰਜਾਬ ਦੀ ਧਰਤੀ 'ਤੇ ਰਹੀ ਹਾਂ, ਬਚਪਨ ਗੁਜ਼ਾਰਿਆ ਤੇ ਚਲੋ ਹੁਣ ਕਿਰਤ ਲਈ ਅਸੀਂ ਪਰਦੇਸਾਂ 'ਚ ਜਾ ਵਸੇ, ਪਰ ਜਿਹੜਾ ਪੰਜਾਬ ਦੀ ਮਿੱਟੀ ਦਾ ਮੋਹ ਆ, ਜੋ ਪੰਜਾਬੀ ਮਾਂ ਬੋਲੀ ਦਾ ਮੋਹ ਆ, ਉਹ ਕਦੇ ਟੁੱਟਿਆ ਨਹੀਂ। ਮੈਂ ਕਹਿੰਦੀ ਹਾਂ ਕਿ ਮੇਰੇ ਤਾਂ ਕਣ ਕਣ 'ਚ ਮਾਂ ਬੋਲੀ ਪੰਜਾਬੀ ਵੱਸਦੀ ਆ ਤੇ ਮੈਂ ਕਦੇ ਵੀ ਨਹੀਂ ਚਾਹੁੰਦੀ ਕਿ ਮੈਂ ਆਪਣੀ ਮਾਂ ਬੋਲੀ ਜਾਂ ਆਪਣੇ ਇਸ ਚੀਜ਼ ਤੋਂ ਦੂਰ ਜਾਵਾਂ।
ਜੀ।
ਬਾਕੀ ਮੈਂ ਖੁਸ਼ੀ ਨਾਲ ਇਹ ਗੱਲ ਕਹਿੰਦੀ ਹਾਂ ਕਿ ਮੈਂ ਜਿੱਥੇ ਨੌਕਰੀ ਕਰਦੀ ਹਾਂ, ਉੱਥੇ ਗੋਰਿਆਂ 'ਚ ਹੀ ਨੌਕਰੀ ਕਰਦੀ ਹਾਂ ਤੇ ਮੈਂ ਆਪਣੇ ਲਿਬਾਸ 'ਚ ਹੀ ਜਾਂਦੀ ਹਾਂ ਕੰਮ ਕਰਨ, ਸੂਟ ਵੀ ਪਾਉਂਦੀ ਹਾਂ ਤੇ ਜ਼ਿਆਦਾਤਰ ਮੈਂ ਕੁੜਤਾ ਜਿਹੜਾ ਆ ਪਜਾਮੀ ਦੇ ਨਾਲ ਪਾ ਕੇ ਜਾਂਦੀ ਹਾਂ। ਪਰ ਜਦੋਂ ਕਦੇ ਮੇਰਾ ਦਿਲ ਕਰਦਾ ਆ ਤੇ ਮੈਂ ਪੂਰਾ ਦੁਪੱਟੇ ਦੇ ਨਾਲ ਪਟਿਆਲਾ ਸ਼ਾਹੀ ਸੂਟ ਪਾ ਕੇ ਜਾਂਦੀ ਹਾਂ। ਬਾਕੀ ਇਹ ਹੁੰਦਾ ਆ ਕਿ ਤੁਸੀਂ ਅਸੀਂ ਚਾਹੇ ਬਾਹਰਲੇ ਮੁਲਕ 'ਚ ਚਲੇ ਗਏ ਹਾਂ, ਅਸੀਂ ਟੁੱਟਣਾ ਆ ਜਾਂ ਜੁੜੇ ਰਹਿਣਾ ਆ, ਉਹ ਸਾਡੇ ਆਪਣੇ ਅੰਦਰ ਦੀਆਂ ਭਾਵਨਾਵਾਂ ਆ। ਕੋਈ ਤਾਂ ਇੱਥੇ ਰਹਿ ਕੇ ਵੀ ਟੁੱਟਿਆ ਆ ਤੇ ਕੋਈ ਬਾਹਰ ਰਹਿ ਕੇ ਵੀ ਜੁੜਿਆ ਰਹਿੰਦਾ ਆ। ਇਹ ਇਨਸਾਨ ਦੀ ਆਪਣੀ ਸੋਚ ਆ ਕਿ ਤੁਸੀਂ ਕੀ ਸੋਚਦੇ ਹੋ ਤੇ ਕੀ ਤੁਸੀਂ ਮਤਲਬ ਚਾਹੁੰਦੇ ਆ ਨਾ। ਤੇ ਮੈਂ ਤਾਂ ਹਮੇਸ਼ਾ ਮਾਣ ਕਰਦੀ ਹਾਂ, ਆਪਣੇ ਪਹਿਰਾਵੇ ਤੇ ਵੀ ਮੈਨੂੰ ਬਹੁਤ ਮਾਣ ਆ ਤੇ ਆਪਣੀ ਮਾਂ ਬੋਲੀ ਤੇ ਵੀ ਮਾਣ ਆ ਤੇ ਆਪਣੇ ਪੰਜਾਬੀ ਅਮੀਰ ਸੱਭਿਆਚਾਰ ਤੇ ਵੀ ਮਾਣ ਆ। ਮੈਂ ਇੱਕ ਜਿਹੜੀ ਮੇਰੀ ਦੂਜੀ ਕਿਤਾਬ ਆ, ਉਹ ਵੀ ਅਮੀਰ ਪੰਜਾਬੀ ਸੱਭਿਆਚਾਰ ਲਿਖਿਆ। ਉਹਦੇ ਵਿੱਚ ਸਾਰੀਆਂ ਪੰਜਾਬੀ ਜਿਹੜੀਆਂ ਰਸਮਾਂ ਰਿਵਾਜ ਜਿਨ੍ਹਾਂ ਤੋਂ ਅਸੀਂ ਟੁੱਟ ਗਏ, ਹਾਂਜੀ, ਜਿਨ੍ਹਾਂ ਤੋਂ ਅਸੀਂ 40 ਸਾਲ ਪਹਿਲਾਂ ਅਸੀਂ ਜੁੜੇ ਹੋਏ ਸੀਗੇ, ਪਰ ਹੁਣ ਅਸੀਂ ਟੁੱਟ ਗਏ, ਉਹ ਚੀਜ਼ਾਂ ਮੈਂ ਸਾਰੀਆਂ, ਤੇ ਮੈਂ ਹਮੇਸ਼ਾ ਉਹਨਾਂ ਦੇ ਵਿੱਚ ਜਕੜੀ ਰਹਿਣਾ ਚਾਹੁੰਦੀ ਹਾਂ। ਚਾਹੇ ਮੇਰੀ ਸੋਚ ਇਹ ਹੈ ਕਿ ਅਸੀਂ ਜਿੰਨਾ ਮਰਜ਼ੀ ਅੰਬਰਾਂ 'ਚ ਉੱਡ ਲਈਏ, ਪਰ ਅਖੀਰ ਸਾਨੂੰ ਧਰਤੀ ਦੀ ਲੋੜ ਪੈਂਦੀ ਆ। ਇਸੇ ਤਰ੍ਹਾਂ ਮੇਰੇ ਲਈ ਪੰਜਾਬ ਤੇ ਪੰਜਾਬੀ ਆ, ਤੇ ਇਹ ਮੇਰੇ 'ਚ ਹਮੇਸ਼ਾ ਰਹੂਗੀ ਤੇ ਮੈਂ ਇਹਦੇ ਨਾਲ ਹੀ ਜੁੜੀ ਰਹਿਣਾ ਚਾਹੁੰਦੀ ਹਾਂ।
ਜੀ, ਹੁਣ ਤੱਕ ਜਿੱਦਾਂ ਹੁਣ ਤੁਸੀਂ ਦੱਸਿਆ ਕਿ ਬਹੁਤ ਸਾਰਾ ਕੁਝ ਤੁਸੀਂ ਲਿਖ ਵੀ ਚੁੱਕੇ ਹੋ ਪੰਜਾਬੀ ਸਰੋਤਿਆਂ ਲਈ, ਹੈ ਨਾ? ਹਾਂਜੀ। ਤੁਸੀਂ ਬੁੱਕਸ ਵਗੈਰਾ ਵੀ ਲਿਖ ਲੈਂਦੇ ਹੋ। ਤੇ ਕਿਹੜੀ-ਕਿਹੜੀਆਂ ਕਿਤਾਬਾਂ ਜਿਹੜੀਆਂ ਹੁਣ ਤੱਕ ਤੁਸੀਂ ਆਪਣੀਆਂ?
ਹਾਂਜੀ, ਮੈਂ ਪਹਿਲੀ ਜਿਹੜੀ ਕਿਤਾਬ ਆ ਉਹ ਹੱਡ ਬੀਤੀਆਂ ਜੱਗ ਬੀਤੀਆਂ। ਹਾਂਜੀ। ਉਹਦੇ 'ਚ ਤਕਰੀਬਨ 53 ਕਹਾਣੀਆਂ ਆ ਤੇ ਜਿਹੜੀਆਂ ਆਮ ਲੋਕਾਂ ਦੀ ਜ਼ਿੰਦਗੀ 'ਚ, ਕਿਉਂਕਿ ਜਦੋਂ ਤੋਂ ਮੈਂ ਜੁੜੀ ਹਾਂ, ਕਈ ਲੋਕ ਮੈਨੂੰ ਆਪਣੀਆਂ ਕਹਾਣੀਆਂ ਦੱਸਦੇ ਆ ਕਿ ਤੁਸੀਂ ਆਹ ਚੀਜ਼ ਲਿਖੋ। ਹਾਂਜੀ। ਬਾਕੀ ਮੈਂ ਉਹ ਚੀਜ਼ ਲਿਖਦੀ ਹੁੰਦੀ ਹਾਂ ਕਿ ਜਿਹਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ ਤੇ ਜਿਹੜੀਆਂ ਚੀਜ਼ਾਂ ਮਤਲਬ ਕਿਸੇ ਦੀ ਮਦਦ ਕਰ ਸਕਣ, ਚਾਹੇ ਉਹ ਸੋਚ ਨੂੰ ਉੱਚਾ ਚੁੱਕਣ ਲਈ, ਚਾਹੇ ਉਹ ਜੀਵਨ ਜਾਂਚ ਨੂੰ ਉੱਚਾ ਚੁੱਕਣ ਲਈ। ਤੇ ਫਿਰ ਜਿਹੜੀ ਦੂਜੀ ਕਿਤਾਬ ਆ ਮੇਰੀ, ਉਹ ਮੈਂ ਲਿਖੀ ਆ ਅਮੀਰ ਪੰਜਾਬੀ ਸੱਭਿਆਚਾਰ। ਉਹਦੇ 'ਚ ਸਾਰਾ ਜੋ ਮਤਲਬ ਅਸੀਂ ਗਵਾ ਚੁੱਕੇ ਹਾਂ, ਉਹ ਚੀਜ਼ਾਂ ਸਾਰੀਆਂ ਲਿਖੀਆਂ। ਜਿਵੇਂ ਅਸੀਂ ਕੋਈ ਵੀ ਰਸਮਾਂ ਰਿਵਾਜ ਜਿਹੜੇ ਆ, ਉਹ ਸਾਰੀਆਂ ਚੀਜ਼ਾਂ ਉਹ 'ਚ ਲਿਖੀਆਂ। ਹਾਂਜੀ, ਕਈ ਸ਼ਬਦ ਜਿਹੜੇ ਅਸੀਂ ਵਿਸਾਰ ਦਿੱਤੇ, ਜਿਵੇਂ ਸੰਧਾਰਾ ਆ। ਹਾਂਜੀ। ਸੰਧਾਰਾ ਜਿਹੜਾ ਉਹ ਕਿਵੇਂ ਸ਼ਬਦ ਬਣਿਆ ਤੇ ਫਿਰ ਉਹਦਾ ਉਹ ਇੱਕ ਵੱਡੀ ਰਸਮ ਆ ਜਿਹੜੀ ਪੇਕਿਆਂ ਵੱਲੋਂ ਕੁੜੀਆਂ ਲਈ ਸਾਰੀ ਉਮਰ ਹੀ ਉਹ ਨਿਭਾਈ ਜਾਂਦੀ ਆ।
ਤੁਹਾਨੂੰ ਕੀ ਲੱਗਦਾ ਮੈਮ, ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ, ਜੋ ਅੱਜ ਕੱਲ੍ਹ ਦੀ ਜਨਰੇਸ਼ਨ ਆ, ਹਾਂਜੀ, ਉਹ ਕਿਤੇ ਨਾ ਕਿਤੇ ਸਾਡੇ ਜਿਹੜੀਆਂ ਪੰਜਾਬੀ ਠੇਠ ਵਰਡਸ ਨੇ ਜਿਹੜੇ ਸਾਡੇ ਪੰਜਾਬੀ ਦੇ, ਹਨਾ, ਜਿੱਦਾਂ ਕਹਿ ਲਓ ਆਪਾਂ ਕਿਸੇ ਪਾਰਟਿਕੂਲਰ ਨਾਮ, ਹਨਾ, ਆਪਾਂ ਬੋਲਦੇ ਹਾਂ। ਹਾਂਜੀ। ਮਤਲਬ ਚਲੋ ਐਦਾਂ ਤਾਂ ਹੈ ਕਿ ਹਰ ਜਿੱਦਾਂ ਜਿੱਧਰ ਇਲਾਕੇ ਦੇ ਹਿਸਾਬ ਨਾਲ ਉਹਦਾ ਨਾਮ, ਹਨਾ, ਆਪਾਂ ਬੋਲਦੇ ਹਾਂ। ਹਾਂਜੀ। ਪਰ ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਬੱਚੇ ਜਿਹੜੇ ਟੁੱਟਦੇ ਜਾ ਰਹੇ ਨੇ?
ਹਾਂਜੀ, ਚਲੋ ਅਸੀਂ ਮੰਨਦੇ ਹਾਂ ਬੱਚੇ ਟੁੱਟਣ ਲਈ, ਉਹਦੇ ਲਈ ਮਾਪੇ ਵੀ ਜ਼ਿੰਮੇਵਾਰ ਹੁੰਦੇ ਆ। ਮੇਰੀ ਸੋਚ ਆ, ਇਹ ਜ਼ਰੂਰੀ ਨਹੀਂ ਕਿ ਸਾਰੇ ਮੇਰੀ ਸੋਚ ਨਾਲ ਸਹਿਮਤ ਹੋਣ। ਹਾਂਜੀ। ਮਾਪੇ ਵੀ ਉਹਦੇ ਲਈ ਹੁੰਦੇ ਆ ਜ਼ਿੰਮੇਵਾਰ, ਜਿਹੜੇ ਸਕੂਲ 'ਚ ਪੜ੍ਹਾਉਂਦੇ ਆ ਅਧਿਆਪਕ, ਉਹ ਵੀ ਜ਼ਿੰਮੇਵਾਰ ਹੁੰਦੇ ਆ। ਜੀ। ਬਾਕੀ ਮੈਂ ਇਹ ਸੋਚਦੀ ਹਾਂ ਕਿ ਚਲੋ ਬੱਚੇ ਤਾਂ ਬੱਚੇ ਆ, ਜਿਹੜੇ ਵੱਡੇ ਵੀ ਆ ਨਾ, ਉਹ ਹਮੇਸ਼ਾ ਪੇਸ਼ਕਾਰ, ਕਲਾਕਾਰ, ਅਦਾਕਾਰ ਕਹਾਣੀਕਾਰ ਜਾਂ ਲੇਖਕਾਰ ਜੋ ਵੀ ਆਪਾਂ ਕਹਿ ਲਈਏ, ਸਾਹਿਤਕਾਰ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਦੇਖਦੇ ਆ। ਜੇ ਤੁਹਾਨੂੰ ਸਮਝ ਲਓ ਕਿ 1000 ਬੰਦਾ ਨਹੀਂ ਤਾਂ ਜੇ ਤੁਹਾਨੂੰ 10 ਬੰਦੇ ਵੀ ਦੇਖ ਕੇ ਜੇ ਤੁਸੀਂ ਕੁਛ ਕਰਦੇ ਆ, ਜੇ ਤੁਸੀਂ ਕਿਸੇ ਲਈ ਮਤਲਬ ਜੇ ਤੁਹਾਨੂੰ ਦੇਖ ਕੇ ਉਹ ਲੋਕੀ ਫਿਰ ਕੁਛ ਨਾ ਕੁਛ ਤੁਹਾਡੇ ਚੀਜ਼ਾਂ ਅਪਣਾਉਣ ਦੀ ਕੋਸ਼ਿਸ਼ ਕਰਦੇ ਆ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਆ ਨਵੀਂ ਪੀੜ੍ਹੀ ਦੀ, ਨਵੀਂ ਪੀੜ੍ਹੀ ਆ, ਜੋ ਬੱਚੇ ਮਾਂ-ਬਾਪ ਘਰ 'ਚ ਉਹਨੂੰ ਸਿਖਾਉਂਦੇ ਆ, ਪਹਿਲਾਂ ਤਾਂ ਬੱਚਾ ਉਹ ਸਿੱਖਦਾ, ਫਿਰ ਉਸ ਤੋਂ ਬਾਅਦ 'ਚ ਜੋ ਅਧਿਆਪਕ ਸਿਖਾਉਂਦੇ ਆ ਉਹ ਸਿੱਖਦਾ ਆ। ਬਾਕੀ ਮੈਂ ਆਪਣੇ ਬੱਚਿਆਂ ਦੀ ਗੱਲ ਕਰਾਂ, ਮੇਰੇ ਬੱਚੇ ਤਾਂ ਹਜੇ ਤੱਕ ਜੁੜੇ ਹੋਏ ਆ ਤੇ ਬਾਕੀ ਇਹ ਆ ਕਿ ਮਾਪਿਆਂ ਨੂੰ ਚਾਹੀਦਾ ਆ ਕਿ ਉਹ ਚੀਜ਼ਾਂ ਨਾਲ ਜੋੜੋ, ਕਿਉਂਕਿ ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਜਿਹੜਾ ਸੱਭਿਆਚਾਰ ਆ, ਜੋ ਸਾਡੇ ਕੋਲ ਆ, ਉਹ ਪੂਰੀ ਦੁਨੀਆ ਕੋਲ ਹੈ ਨਹੀਂ। ਤੇ ਜੇ ਅਸੀਂ ਇਸ ਚੀਜ਼ ਨੂੰ, ਇਹ ਚੀਜ਼ ਮੰਨ ਲਈਏ ਕਿ ਅਸੀਂ ਅਮੀਰ ਹੈ ਸਭ ਦੁਨੀਆ ਤੋਂ, ਸਭ ਤੋਂ ਜ਼ਿਆਦਾ ਅਮੀਰ ਪੰਜਾਬੀ ਵਿਰਸਾ ਆ, ਜੀ। ਤੇ ਫੇਰ ਤਾਂ ਮੇਰੇ ਖਿਆਲ 'ਚ ਇਹਦੀ ਵੀ ਕੋਈ ਟੁੱਟਣ ਦੀ ਲੋੜ ਹੀ ਨਹੀਂ। ਨਵੀਂ ਪੀੜ੍ਹੀ ਤਾਂ ਬਹੁਤ ਖੁਸ਼ੀ ਨਾਲ ਇਹ ਚੀਜ਼ਾਂ ਅਪਣਾਉਂਦੀ ਆ।
ਜੀ, ਬਿਲਕੁਲ।
ਹਾਂਜੀ।
ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਪੰਜਾਬੀ ਸੱਭਿਆਚਾਰ ਬਾਰੇ, ਹਨਾ?
ਹਾਂਜੀ।
ਤੇ ਬਾਹਰਲੀ ਕੰਟਰੀਆਂ ਦੇ ਵਿੱਚ ਰਹਿ ਕੇ, ਹਨਾ, ਬੱਚੇ, ਚਲੋ ਇੱਥੇ ਵੀ ਮੈਂ ਗੱਲ ਕਰਾਂ, ਜਿੱਦਾਂ ਹੁਣ ਆਪਾਂ ਸੋਸ਼ਲ ਮੀਡੀਆ ਤੇ ਲਾ ਲਈਏ, ਹਨਾ, ਇੰਸਟਾਗ੍ਰਾਮ ਦੇ ਉੱਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਜਿੱਦਾਂ ਰੀਲਸ ਨੇ, ਉੱਤੇ ਕਾਫੀ ਕੁੜੀਆਂ ਨੇ ਜੋ ਅਸ਼ਲੀਲ ਵੀਡੀਓ ਬਣਾ ਕੇ ਆਪਣੇ ਵਿਊਜ਼ ਇਕੱਠੇ ਕਰਨ ਦੇ ਲਈ ਉਹ ਬਹੁਤ ਹੱਦ ਤੱਕ, ਹਨਾ, ਵੀ ਕੁਛ ਨਾ ਕੁਛ ਇਹੋ ਜਿਹਾ ਦਿਖਾ ਦਿੰਦੀਆਂ ਕਿ, ਹਨਾ, ਵੀ ਜਿਹੜਾ ਆਪਣੇ ਕਲਚਰ ਦੇ ਵਿੱਚ ਨਹੀਂ, ਹਨਾ, ਹੈਗਾ।
ਹਾਂਜੀ।
ਤੇ ਇਹੋ ਜਿਹੀਆਂ ਕੁੜੀਆਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ? ਤੁਹਾਨੂੰ ਕੀ ਲੱਗਦਾ ਵੀ ਆਪਾਂ ਮਾਡਰਨ ਹੋ ਕੇ ਜਾਂ ਆਪਣੇ ਆਪ ਨੂੰ, ਹਨਾ, ਉਹ ਚੀਜ਼ ਦਿਖਾ ਕੇ ਵੀ ਤੁਹਾਨੂੰ ਲੱਗਦਾ ਕਿ ਇਹੀ ਇੱਕ ਕੱਲਾ ਬੰਦੇ ਨੂੰ, ਮਤਲਬ ਕਿ ਜਿੱਦਾਂ ਕਹਿ ਲਓ ਆਪਾਂ ਵਿਊਜ਼ ਦੇ ਚੱਕਰ ਦੇ ਵਿੱਚ, ਆਪਾਂ ਫੇਮਸ ਹੋਣ ਦੇ ਚੱਕਰ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਤਾਂ ਤੁਹਾਨੂੰ ਲੱਗਦਾ ਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਵੀ ਇੱਕ ਕੁੜੀ, ਹਨਾ, ਜੇ ਆਪਣੀ ਪੂਰੀ ਲੁੱਕ ਦਿਖਾਵੇ ਜਾਂ ਆਪਣਾ ਕੋਈ ਇਹੋ ਜਿਹਾ ਅੱਗੇ ਲੈ ਕੇ ਆਵੇ, ਤੁਹਾਨੂੰ ਕੀ ਲੱਗਦਾ ਵੀ ਉਹਦੇ ਵਿੱਚ ਆਪਾਂ ਨੂੰ ਨਹੀਂ ਕਾਮਯਾਬੀ ਮਿਲ ਸਕਦੀ?
ਬਿਲਕੁਲ ਮਿਲ ਸਕਦੀ ਆ। ਬਾਕੀ ਇਹ ਆ ਕਿ ਅੱਜ ਜਿਹੜੀ ਦੌੜ ਲੱਗੀ ਹੋਈ ਆ, ਸਾਰੇ ਉਸ ਦੌੜ 'ਚ ਦੌੜਨਾ ਚਾਹੁੰਦੇ ਆ। ਕਾਫਲਾ ਬਣ ਗਿਆ ਕਿ ਇਹੀ ਚੀਜ਼ ਵੱਲ ਦੌੜਨਾ। ਮੈਂ ਤਾਂ ਇਸ ਚੀਜ਼ ਦੇ ਸਰਾਸਰ ਖਿਲਾਫ ਹਾਂ ਤੇ ਮੈਂ ਬਹੁਤ ਸਾਰਾ ਲਿਖ ਵੀ ਚੁੱਕੀ ਹਾਂ ਰੀਲਾਂ ਤੇ। ਹਾਲ 'ਚ ਹੀ ਮੇਰਾ ਮਹੀਨਾ ਕੁ ਪਹਿਲਾਂ ਹੀ ਜਿਹੜਾ ਲੇਖ ਆ, ਬਹੁਤ ਵੱਡਾ ਲੇਖ ਛਪਿਆ ਜਿਹੜਾ ਕਿ ਦੁਨੀਆ ਭਰ ਦੀਆਂ ਅਖਬਾਰਾਂ 'ਚ ਆਇਆ ਵੀ ਆ ਤੇ ਪਸੰਦ ਵੀ ਕੀਤਾ ਗਿਆ ਤੇ ਮੈਨੂੰ ਜਿਹੜਾ ਜਿੱਦਾਂ ਟੈਲੀਫੋਨ ਵੀ ਆਏ ਆ ਜਾਂ ਈਮੇਲ ਵੀ ਆਏ ਆ ਉਹਦੇ ਤੇ ਕਿ ਆਹ ਚੀਜ਼ ਤੁਸੀਂ ਵਧੀਆ ਲਿਖੀ ਆ। ਲਿਖਦੀ ਦੇਖੋ ਮੈਂ ਵੀ ਆ, ਮੈਂ ਇਹ ਨਹੀਂ ਸੋਚਦੀ ਕਿ ਮੈਨੂੰ 10 ਲੋਕ ਜਾਣਦੇ ਆ ਜਾਂ ਮੈਨੂੰ 100 ਲੋਕ ਜਾਣਦੇ ਆ ਜਾਂ ਮੈਨੂੰ ਲੱਖਾਂ ਲੋਕ ਜਾਣਨ, ਇਹ ਮੈਂ ਕੋਈ ਮਤਲਬ ਨਹੀਂ ਰੱਖਦੀ। ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਉਹ ਕੰਮ ਕਰੋ ਜਿਹਦੇ ਤੇ ਤੁਹਾਡੇ ਘਰਦਿਆਂ ਨੂੰ ਵੀ ਮਾਣ ਹੋਵੇ, ਜਿਹਦੇ ਤੇ ਮਤਲਬ ਸਮਾਜ ਨੂੰ ਵੀ ਕੋਈ ਸੇਧ ਮਿਲ ਸਕੇ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਨੰਗਪੁਣੇ 'ਚ ਹੀ, ਠੀਕ ਆ, ਤੁਹਾਨੂੰ ਪੈਸੇ ਬਣ ਜਾਂਦੇ ਹੋਣਗੇ, ਵਿਊ ਤੁਹਾਨੂੰ ਜ਼ਿਆਦਾ ਆ ਜਾਂਦੇ ਹੋਣਗੇ, ਪਰ ਕਿਤੇ ਨਾ ਕਿਤੇ ਉਸ ਕੁੜੀ ਨੂੰ ਪੁੱਛ ਕੇ ਦੇਖੋ ਕਿ ਤੈਨੂੰ ਕੁਛ ਮਨ 'ਚ ਤੇਰੇ ਹੈਗੀ ਆ ਤਸੱਲੀ, ਕਿ ਤੂੰ ਮਤਲਬ ਸਕੂਨ ਨਾਲ ਨੀਂਦ 'ਚ ਸੌਂਦੀ ਆ? ਮੇਰੇ ਖਿਆਲ 'ਚ ਉਹ ਰੋਊਗੀ, ਨਾਂਹ ਵੀ ਕਰੂਗੀ। ਮੈਂ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਨਾ ਕਰਨ।
ਜੀ, ਬਿਲਕੁਲ।
ਕਿਉਂ, ਹੁਣ ਜਿੱਦਾਂ ਮੈਂ ਵੀ ਲਿਖਦੀ ਹਾਂ, ਮੈਂ ਫੇਸਬੁੱਕ ਤੇ ਲਿਖਦੀ ਹਾਂ, ਮੈਨੂੰ ਕਦੀ ਵੀ ਨਹੀਂ ਇਹ ਚੰਗਾ ਲੱਗਦਾ ਕਿ ਮੈਂ ਆਪਣੀ ਫੋਟੋ ਪਾਵਾਂ। ਜਿਹਨੇ ਪੜ੍ਹਨਾ ਆ, ਉਹਨੂੰ ਇਹ ਕੋਈ ਮਤਲਬ ਨਹੀਂ ਕਿ ਮੈਂ ਇੱਕ ਔਰਤ ਹਾਂ ਜਾਂ ਮੈਂ ਮਰਦ ਹਾਂ। ਜੀ। ਜਾਂ ਫਿਰ ਮੈਂ ਕੀ ਪਾਉਂਦੀ ਹਾਂ ਜਾਂ ਮੈਂ ਕਿੱਦਾਂ। ਬਾਕੀ ਜਿੱਦਾਂ ਹੁਣ ਅੱਜ ਕੱਲ੍ਹ ਦੇਖਿਆ ਜਾਂਦਾ ਹੈ, ਜਿਹੜੇ ਫੇਸਬੁੱਕ ਤੇ ਵੀ ਜਾਂ ਕਿਤੇ ਵੀ, ਇੰਸਟਾਗ੍ਰਾਮ ਤੇ ਵੀ ਲੋਕੀ ਦੋ ਕੁ ਅੱਖਰ ਲਿਖ ਕੇ ਨਾ ਆਪਣੀ ਫੋਟੋ ਜਾਂ ਵੀਡੀਓ ਜ਼ਰੂਰ ਪਾਉਂਦੇ ਆ ਨਾਲ।
ਜੀ।
ਉਹ ਫਿਰ ਲੋਕ ਕੀ ਕਰਦੇ ਆ, ਉਹ ਪੜ੍ਹਦੇ ਕੁਛ ਨਹੀਂ, ਉਹਦੇ ਨਾਲ ਉਹਨਾਂ ਨੂੰ ਮਤਲਬ ਨਹੀਂ ਹੁੰਦਾ ਤੇ ਉਹ ਫੋਟੋ ਦੇਖ ਕੇ ਕਮੈਂਟ ਕਰਦੇ ਆ। ਸਾਲ ਜਾਂ 6 ਕੁ ਮਹੀਨੇ ਦੀ ਗੱਲ ਆ ਕਿ ਇੱਕ ਮੇਰੇ ਫੇਸਬੁੱਕ ਦੋਸਤ ਨੇ ਬੜੀ ਦੁੱਖ ਨਾਲ ਪਾਈ ਸੀਗੀ ਉਹ ਫੋਟੋ ਕਿ ਆਹ ਮੇਰੀ ਫੋਟੋ ਜਿਹੜੀ ਆ, ਮੇਰੇ ਪਿਤਾ ਦੀ ਆਖਰੀ ਫੋਟੋ ਆ, ਪਰ ਉਹ ਉਹਦੇ ਜਨਮ ਦਿਨ ਦੀ ਸੀਗੀ। ਜਿਹੜੇ ਪੜ੍ਹਨ ਵਾਲੇ ਆ, ਉਹਨਾਂ ਨੇ ਬਹੁਤ ਮੁਬਾਰਕਾਂ, ਐਦਾਂ ਦੀਆਂ ਚੀਜ਼ਾਂ ਲਿਖ ਦਿੱਤੀਆਂ, ਵਧਾਈਆਂ। ਉਹਨਾਂ ਨੇ ਇਹ ਪੜ੍ਹਿਆ ਹੀ ਨਹੀਂ ਉੱਪਰ ਕਿ ਉਹਨੇ ਦੁੱਖ ਨਾਲ
ਲਿਖਿਆ ਹੋਇਆ। ਹਾਂਜੀ, ਬਿਲਕੁਲ। ਬਾਕੀ ਬਿਲਕੁਲ, ਅੱਜ ਕੱਲ੍ਹ ਦੇਖਣ ਚ ਆਇਆ ਕਿ ਲੋਕ ਸਿਰਫ ਹਨਾ ਸ਼ਕਲਾਂ ਦੇ ਉੱਤੇ ਹੀ ਹਨਾ ਦੇਖਦੇ ਨੇ।
ਬਾਕੀ ਪਤਾ ਨਹੀਂ, ਮੈਂ ਦੇਖੋ ਬਾਹਰ ਰਹਿੰਦੀ ਆ, ਮੇਰੇ ਕੋਲ ਉੱਥੇ ਵੀ ਇੱਕ ਫੇਸਬੁੱਕ ਆ ਤੇ ਮੈਂ ਰੋਜ਼ ਵਿਚਰਦੀ ਵੀ ਆ ਉਹਨਾਂ 'ਚ। ਉਹ ਔਰਤਾਂ ਬਿਲਕੁਲ ਵੀ ਇਸ ਚੀਜ਼ ਵੱਲ ਜਾਂਦੀਆਂ ਹੀ ਨਹੀਂ ਆ। ਜੀ। ਉਹਨਾਂ ਕਈਆਂ ਕੋਲ ਤਾਂ ਫੇਸਬੁੱਕ ਵੀ ਨਹੀਂ ਹੈਗੀ, ਕਈਆਂ ਨੂੰ ਤਾਂ ਇਹ ਨਹੀਂ ਪਤਾ ਕਿ ਸਨੈਪਚੈਟ ਜਾਂ ਇੰਸਟਾਗ੍ਰਾਮ ਕੀ ਹੁੰਦਾ ਆ। ਜੀ। ਬਾਕੀ ਜਿਹੜਾ ਮਤਲਬ ਅੱਗ ਜਿਹੜੀ ਹੈ ਨਾ, ਆਹ ਜਿਹੜਾ ਪਾਣੀ ਵਗਿਆ ਆ, ਇਹ ਸਾਡੇ ਪੰਜਾਬ 'ਚ ਵਗਿਆ ਆ, ਜਾਂ ਫਿਰ ਜਿਹੜੇ ਪੰਜਾਬ ਦੇ ਬਾਹਰ ਵੀ ਜਾ ਚੁੱਕੇ, ਇਹ ਨਹੀਂ ਕਿ ਪੰਜਾਬ ਦੇ ਵਿੱਚ ਹੀ, ਪੰਜਾਬ ਤੋਂ ਬਾਹਰ ਵੀ ਜਿਹੜੇ ਜਾ ਚੁੱਕੇ ਆ, ਮਤਲਬ ਕਈ ਵਾਰੀ ਤਾਂ ਰੋਣਾ ਆਉਂਦਾ ਦੇਖ ਕੇ ਕਿ ਇਹ ਕਿੱਧਰ ਨੂੰ ਅਸੀਂ ਚਲੇ ਗਏ ਹਾਂ।
ਜੀ, ਬਿਲਕੁਲ।
ਪਤਾ ਨਹੀਂ, ਜਿੰਨਾ ਸਾਡਾ ਸੱਭਿਆਚਾਰ ਅਮੀਰ ਆ, ਇੰਨਾ ਤਾਂ ਕੋਈ ਹੈ ਨਹੀਂ, ਪਰ ਅਸੀਂ ਇਹਦੀਆਂ, ਜਿਵੇਂ ਕਹਿੰਦੇ ਆ ਨਾ, ਤੂੜੀ ਉਡਾਉਣ ਲਈ ਆਪਾਂ ਤੰਗਲੀ ਵਰਤਦੇ ਹਾਂ। ਜੀ। ਤੰਗਲੀ ਦੇ ਨਾਲ ਆਪਾਂ ਤੂੜੀ ਇਕੱਠੀ ਕਰਦੇ ਹਾਂ, ਜੇ ਉਡਾਉਣੀ ਆ ਤਾਂ ਵੀ ਉਹ ਅਸੀਂ ਉਹਨਾਂ ਉਡਾ, ਬਸ ਐਸੇ ਤਰ੍ਹਾਂ ਆ ਵੀ ਕਿ ਜਿਹੜੀ ਪੰਜਾਬਣਾਂ ਆ ਜਾਂ ਇਹ ਮਤਲਬ ਲੋਕੀ ਆ ਨਾ ਸਾਡੇ, ਉਹ ਲੱਗੀਆਂ ਹੋਈਆਂ ਵੀ ਆਪਾਂ ਇਹਦੀਆਂ ਧੱਜੀਆਂ ਉਡਾਉਣੀਆਂ ਆ।
ਜੀ, ਬਿਲਕੁਲ।
ਹਾਂਜੀ, ਮੈਂ ਤਾਂ ਇਹਦੇ ਸਰਾਸਰ ਖਿਲਾਫ ਆ। ਮੈਂ ਇਹ ਚੀਜ਼ਾਂ ਵੱਲ ਕਦੀ ਵੀ ਨਹੀਂ ਤੇ ਨਾ ਮੈਂ ਅਪਣਾਉਣਾ ਚਾਹੁੰਦੀ ਹਾਂ। ਹਾਂਜੀ।
ਤੇ ਬਿਲਕੁਲ ਮੈਮ, ਕਹਿੰਦੇ ਹੁੰਦੇ ਨਾ ਵੀ ਆਪਣੇ ਕਲਚਰ ਨੂੰ ਨਾਲ ਲੈ ਕੇ ਚੱਲੀਏ ਤਾਂ ਸ਼ਾਇਦ ਮੇਰੇ ਖਿਆਲ ਨਾਲ ਆਪਾਂ ਜ਼ਿਆਦਾ ਸਕਸੈਸ ਹੋ ਸਕਦੇ ਹਾਂ, ਹਨਾ, ਲਾਈਫ ਦੇ ਵਿੱਚ। ਤੇ ਤੁਹਾਡੇ ਕੋਲ ਤਾਂ ਬਹੁਤ ਹੀ ਖਜ਼ਾਨਾ ਕਹਿੰਦੇ ਦੱਬਿਆ ਹੋਇਆ, ਤੇ ਸਾਨੂੰ ਆਪਣੇ ਇਸ ਖਜ਼ਾਨੇ ਦੇ ਵਿੱਚੋਂ ਸਾਡੇ ਦਰਸ਼ਕਾਂ ਨੂੰ ਤੁਸੀਂ ਕੁਝ ਸੁਣਾਓਗੇ?
ਹਾਂਜੀ।
ਕੀ ਸੁਣਾਉਣਾ ਚਾਹੁੰਦੇ ਹੋ ਤੁਸੀਂ ਵੀ ਕੀ ਲੋਕ ਬੋਲੀਆਂ ਜਾਂ ਫਿਰ ਕੀ ਲੋਕ ਗੀਤ ਸੁਣਾਓਗੇ?
ਹਾਂਜੀ, ਮੈਂ ਸੁਹਾਗ ਸੁਣਾ ਦਿੰਦੀ ਹਾਂ ਜੀ।
ਹਾਂਜੀ, ਤੇ ਜ਼ਰੂਰ।
ਵੀਰ ਦੀ ਬੋਲੀ ਸੁਣਾ ਦਿੰਦੀ ਹਾਂ।
ਜੀ।
ਹਾਂਜੀ।
ਗੱਡੀ ਭਰੀ ਆਵੇ ਖੰਡ ਦੀ, ਜਦੋਂ ਸੱਸ ਦਾ ਭਤੀਜਾ ਆਇਆ। ਗੱਡੀ ਭਰੀ ਆਵੇ ਖੰਡ ਦੀ, ਜਦੋਂ ਸੱਸ ਦਾ ਭਤੀਜਾ ਆਇਆ। ਹੱਟੀਆਂ ਦੀ ਖੰਡ ਮੁੱਕ ਗਈ, ਜਦੋਂ ਵੀਰ ਪਰਾਹੁਣਾ ਆਇਆ। ਹੱਟੀਆਂ ਦੀ ਖੰਡ ਮੁੱਕ ਗਈ, ਜਦੋਂ ਵੀਰ ਪਰਾਹੁਣਾ ਆਇਆ। ਪੀੜ੍ਹੀ ਲੈ ਕੇ ਬਹਿ ਜਾ ਵੀਰਨਾ, ਸੱਸ ਚੰਦਰੀ ਦੇ ਰੁਦਨ ਸੁਣਾਵਾਂ। ਪੀੜ੍ਹੀ ਲੈ ਕੇ ਬਹਿ ਜਾ ਵੀਰਨਾ, ਸੱਸ ਚੰਦਰੀ ਦੇ ਰੁਦਨ ਸੁਣਾਵਾਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਵਾਹ ਜੀ ਵਾਹ!
ਪਹਿਲੇ ਜ਼ਮਾਨੇ 'ਚ ਜਦੋਂ ਇਹ ਲੋਕ ਗੀਤ ਬਣੇ ਆ, ਉਦੋਂ ਵੀਰਾ ਜਿਹੜਾ ਉਹ ਬੋਤੇ ਤੇ ਹੀ ਆਉਂਦਾ ਸੀਗਾ, ਗੱਡੀਆਂ ਤਾਂ ਹੁੰਦੀਆਂ ਨਹੀਂ ਸੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਫਿਰ ਜਿੱਦਾਂ ਦਾ ਮਾਹੌਲ ਹੁੰਦਾ ਆ, ਉਦਾਂ ਦੇ ਸਾਡੇ ਲੋਕ ਗੀਤ ਆ।
ਹਾਂਜੀ, ਬਿਲਕੁਲ।
ਪਰ ਬਹੁਤ ਅਮੀਰ ਵਿਰਸਾ ਆ ਸਾਡਾ, ਜਿਹੜਾ ਅਸੀਂ ਪਤਾ ਨਹੀਂ ਕਿਉਂ ਗਵਾਉਣ ਤੇ ਤੁਲੇ ਹੋਏ ਆ।
ਜੀ, ਬਿਲਕੁਲ।
ਹਾਂਜੀ, ਸ਼ੁਕਰੀਆ।
ਤੇ ਹੋਰ ਵੀ ਕੋਈ ਜਿਸ ਤਰ੍ਹਾਂ ਬੋਲੀਆਂ ਵਗੈਰਾ ਅੱਜ ਕੱਲ੍ਹ, ਹੈ ਨਾ, ਹਾਂਜੀ, ਵਿਸਾਰਦੇ ਜਾ ਰਹੇ ਆ, ਕਿਉਂਕਿ ਪਹਿਲੇ ਟਾਈਮਾਂ ਦੇ ਵਿੱਚ ਤਾਂ ਜਿੱਦਾਂ ਹੁਣ ਵਿਆਹ ਹੁੰਦੇ ਸੀ, ਹੈ ਨਾ, ਹਾਂਜੀ, ਉਹਦੇ ਵਿੱਚ ਵੀ ਆਪਾਂ ਦੇਖਦੇ ਹੁੰਦੇ ਸੀ ਵੀ ਕਿੰਨੇ ਕਿੰਨੇ ਦਿਨ ਰੌਣਕ ਲੱਗਦੀ ਹੁੰਦੀ ਸੀ, ਪਰ ਅੱਜ ਕੱਲ੍ਹ ਉਹ ਬੜਾ ਸੀਮਤ ਜਿਹਾ ਹੋ ਗਿਆ, ਹੈ ਨਾ? ਹਾਂਜੀ। ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਜਿਵੇਂ ਅੱਜ ਕੱਲ੍ਹ ਪੈਲਸਾਂ ਤੋਂ ਹੀ ਲੋਕ ਮੁੜ ਜਾਂਦੇ ਨੇ, ਕਿ 10-10 ਦਿਨ ਆਪਾਂ ਪਿੰਡਾਂ ਦੇ ਵਿੱਚ ਵਿਆਹ ਦੇਖਦੇ ਹੁੰਦੇ ਸੀ ਵੀ ਆਪਾਂ 10-10 ਦਿਨ ਗਾਉਣ ਬਿਠਾਉਂਦੇ ਹੁੰਦੇ ਸੀ, ਹੈ ਨਾ? ਹਾਂਜੀ। ਤੇ ਉਹ ਚੀਜ਼ ਮੈਨੂੰ ਬੜੀ, ਹੈ ਨਾ, ਕਈ ਵਾਰ ਆਪਾਂ ਮਿਸ ਕਰਦੇ ਆਂ ਵੀ ਲੱਗਦਾ ਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਉਹ ਅਲੋਪ ਹੀ ਨਾ ਹੋ ਜਾਵੇ, ਹੈ ਨਾ? ਹਾਂਜੀ। ਤੇ ਉਹਦੇ ਵਿੱਚੋਂ ਵੀ ਕੁਛ ਸਾਂਭ ਕੇ ਰੱਖਿਆ ਹੋਇਆ ਤੁਸੀਂ?
ਹਾਂਜੀ, ਬਿਲਕੁਲ ਜੀ। ਮੈਂ ਸੁਹਾਗ ਜਿਹੜੇ ਮੈਨੂੰ ਬਹੁਤ ਪਸੰਦ ਆ। ਹਾਂਜੀ। ਮੇਰੀ ਰੂਹ ਦੀ ਖੁਰਾਕ ਆ। ਜੀ। ਕਦੀ ਮੈਂ ਹਮੇਸ਼ਾ ਹੀ ਗੁਣਗੁਣਾਉਂਦੀ ਹਾਂ। ਤੇ ਬਾਕੀ ਇਹ ਆ ਕਿ ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾਂਦਾ ਆ, ਉੱਦਾਂ ਹੀ ਉੱਦਾਂ ਹੀ ਸਾਡੇ ਜਿਹੜੇ ਲੋਕ ਆ, ਉਹ ਦੌੜ 'ਚ ਲੱਗੇ ਹੋਏ ਆ। ਹਾਂਜੀ। ਤੇ ਅੱਜ ਪੈਸਾ ਹੀ ਸਾਰੇ ਪਾਸੇ ਆ ਤੇ ਪੈਸੇ ਨਾਲ ਸਭ ਕੁਝ ਖਰੀਦ ਲੈਂਦੇ ਆ।
ਜੀ, ਬਿਲਕੁਲ।
ਪੈਸੇ ਨਾਲ ਹੀ ਗਾਣੇ ਖਰੀਦ ਹੋ ਜਾਂਦੇ ਆ, ਪੈਸੇ ਨਾਲ ਹੀ ਰਸਮਾਂ ਰਿਵਾਜ ਜਿਹੜੇ ਪੂਰੇ ਹੋ ਜਾਂਦੇ ਆ। ਪਹਿਲੇ ਜ਼ਮਾਨੇ 'ਚ ਲੋਕਾਂ ਨੂੰ ਲੋੜ ਹੁੰਦੀ ਸੀਗੀ ਆਪਸੀ ਭਾਈਚਾਰੇ ਦੀ, ਜਿਹੜੀ ਅੱਜ ਭਾਈਚਾਰਕ ਸਾਂਝ ਜਿਹੜੀ ਟੁੱਟ ਗਈ ਆ। ਤੇ ਕਿਉਂਕਿ ਹੁਣ ਆਪਸ 'ਚ ਕਿਸੇ ਦੀ ਬੋਲਬਾਣੀ ਨਹੀਂ ਹੁੰਦੀ ਤੇ ਫਿਰ ਗਾਉਣ ਤਾਂ ਕਿੱਥੇ ਬਿਠਾਏ ਜਾਣੇ ਆ।
ਜੀ, ਬਿਲਕੁਲ।
ਤੇ ਪਹਿਲੇ ਜ਼ਮਾਨੇ 'ਚ ਸਾਰੀਆਂ ਤਾਈਆਂ, ਚਾਚੀਆਂ, ਤਕਰੀਬਨ ਪੂਰਾ ਪਿੰਡ ਆਉਂਦਾ ਸੀ ਤੇ ਜਦੋਂ ਕੁੜੀ ਦਾ ਵਿਆਹ ਆ ਤਾਂ ਸੁਹਾਗ ਗਾਏ ਜਾਂਦੇ ਸੀ ਕਾਫੀ ਦਿਨ ਪਹਿਲਾਂ, ਤੇ ਜਿਹੜੇ ਦੂਜੇ ਪਿੰਡਾਂ 'ਚ ਵੀ ਸੁਣਦੇ ਸੀ, ਨਾਲ ਦੇ ਪਿੰਡ 'ਚ ਵੀ ਪਤਾ ਲੱਗ ਜਾਂਦਾ ਸੀ ਵੀ ਇੱਥੇ ਕੁੜੀ ਦਾ ਵਿਆਹ ਆ।
ਜੀ, ਬਿਲਕੁਲ।
ਤੇ ਜਦੋਂ ਮੁੰਡੇ ਦਾ ਵਿਆਹ ਹੁੰਦਾ ਸੀ, ਉਹ ਘੋੜੀਆਂ ਗਾਉਂਦੇ ਸੀ।
ਤੇ ਘੋੜੀਆਂ ਦੇ ਵੀ ਆਵਾਜ਼ ਜਿਹੜੀ ਆ ਉਹ ਇੰਨੀ ਉੱਚੀ ਹੁੰਦੀ ਸੀ ਕਿ ਪਤਾ ਲੱਗ ਜਾਂਦਾ ਸੀ ਵੀ ਅੱਜ ਨਾਲ ਦੇ ਪਿੰਡ 'ਚ ਮੁੰਡੇ ਦਾ ਵਿਆਹ ਹੈ।
ਜੀ, ਬਿਲਕੁਲ।
ਹਾਂਜੀ, ਮੈਂ ਤੁਹਾਨੂੰ ਇੱਕ ਸੁਹਾਗ ਸੁਣਾ ਦਿੰਦੀ ਹਾਂ ਜੀ।
ਜੀ, ਬਿਲਕੁਲ।
ਜੇ ਤੁਸੀਂ ਸੁਣਨਾ ਚਾਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ। ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਏ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਏ ਨੀ ਦੂਰੇ। ਬਾਬਾ ਮੇਰਾ ਉੱਚੀਆਂ ਮਹਿਲਾਂ ਦਾ ਰਾਜਾ, ਉਹਨੇ ਦਿੱਤਾ ਏ ਨੀ ਦੂਰੇ। ਬਾਬਾ ਮੇਰਾ ਉੱਚੀਆਂ ਮਹਿਲਾਂ ਦਾ ਰਾਜਾ, ਉਹਨੇ ਦਿੱਤਾ ਏ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਏ ਨੀ ਦੂਰੇ। ਬਾਬਲ ਮੇਰਾ ਬੜਿਆਂ ਬਾਗਾਂ ਦਾ ਰਾਜਾ, ਉਹਨੇ ਦਿੱਤਾ ਏ ਨੀ ਦੂਰੇ। ਬਾਬਲ ਮੇਰਾ ਬੜਿਆਂ ਬਾਗਾਂ ਦਾ ਰਾਜਾ, ਉਹਨੇ ਦਿੱਤਾ ਏ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਏ ਨੀ ਦੂਰੇ।
ਵਾਹ ਜੀ ਵਾਹ, ਬਹੁਤ ਹੀ ਵਧੀਆ।
ਹਾਂਜੀ, ਮਾਮੇ ਨੂੰ, ਫੁੱਫੜ ਨੂੰ, ਵੀਰੇ ਨੂੰ, ਤਾਏ ਚਾਚੇ ਨੂੰ, ਸਭ ਨੂੰ, ਹਾਂਜੀ, ਕਹਿੰਦੇ ਆ।
ਜੀ, ਅੱਜ ਕਾਫੀ ਦਿਨਾਂ ਬਾਅਦ ਜਿਹੜੇ ਆਪਣੇ ਲੋਕ ਗੀਤ ਸੁਣਨ ਨੂੰ ਮਿਲੇ ਤੇ ਬਹੁਤ ਵਧੀਆ ਲੱਗਿਆ, ਹਨਾ?
ਸ਼ੁਕਰੀਆ।
ਤੇ ਤੁਸੀਂ ਬਾਹਰ ਰਹਿ ਕੇ ਵੀ, ਹਨਾ, ਵਿਦੇਸ਼ਾਂ ਦੀ ਧਰਤੀ ਦੇ ਵਿੱਚ ਰਹਿ ਕੇ ਵੀ ਜਿਹੜਾ ਸੱਭਿਆਚਾਰ ਨੂੰ ਸਾਂਭਿਆ ਹੋਇਆ, ਬਹੁਤ ਵੱਡੀ ਗੱਲ ਆ।
ਸ਼ੁਕਰੀਆ ਜੀ।
ਤੇ ਮੈਂ ਇਹ ਚਾਹੂੰਗੀ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਜਿੱਦਾਂ ਸਰੋਤੇ ਨੇ ਕਿ ਜਿੱਦਾਂ ਅੱਜ ਕੱਲ੍ਹ ਦਾ ਕਲਚਰ ਆ, ਹਨਾ, ਵੀ ਉਹਨਾਂ ਨੂੰ ਲੱਗਦਾ ਕਿ ਪੰਜਾਬੀ, ਪੰਜਾਬੀਅਤ, ਹਨਾ, ਤੇ ਕਿਤੇ ਦੂਰ ਹੁੰਦੇ ਜਾ ਰਹੇ ਨੇ ਉਹ ਇਹਨਾਂ ਚੀਜ਼ਾਂ ਤੋਂ, ਹਨਾ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਉਹਨਾਂ ਵਾਸਤੇ?
ਮੈਨੂੰ ਇੱਦਾਂ ਲੱਗਦਾ ਹੈ ਕਿ ਜਿੰਨਾ ਅਸੀਂ ਪੰਜਾਬ ਤੋਂ ਦੂਰ ਹਾਂ, ਓਨਾ ਅਸੀਂ ਜਿਹੜਾ ਸੱਭਿਆਚਾਰ ਦੇ ਵਿਰਸੇ ਦੇ ਨੇੜੇ ਹਾਂ। ਜੀ। ਬਹੁਤ ਸਾਰੇ, ਮੈਂ ਜਿੱਦਾਂ ਮੇਰੀ ਅੱਖ ਨਾਲ ਦੇਖੋ ਤਾਂ ਇੱਦਾਂ ਲੱਗਦਾ। ਬਾਕੀ ਜਿਹੜੇ ਪੰਜਾਬ 'ਚ ਰਹਿੰਦੇ ਆ, ਉਹਨਾਂ ਨੂੰ ਸ਼ਾਇਦ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਹੈਗਾ ਕਿ ਅਸੀਂ ਦੂਰ ਹੁੰਦੇ ਜਾ ਰਹੇ ਹਾਂ, ਉਹ ਕਾਫੀ ਦੂਰ ਹੁੰਦੇ ਜਾ ਰਹੇ ਆ। ਇਹੀ ਆ ਕਿ ਪਹਿਲਾਂ ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਦੁਨੀਆ ਦੀ ਅਸੀਂ ਸਭ ਤੋਂ ਅਮੀਰ ਜਿਹੜੀ ਕੌਮ ਆ, ਜਿਹੜਾ ਸਾਡਾ ਵਿਰਸਾ ਵਿਰਾਸਤ ਆ, ਇਹ ਸਭ ਤੋਂ ਦੁਨੀਆ 'ਚ ਅਮੀਰ ਆ, ਇਹਦੇ ਵਰਗਾ ਕੋਈ ਹੈ ਨਹੀਂ। ਜੀ। ਅਸੀਂ ਇਹਦੀ ਮਤਲਬ ਹੈ ਨਾ, ਜੇ ਕਹਿ ਦਿਓ ਕਿ ਇਹਦੀ ਪੌੜੀ ਦੇ ਉੱਤੇ ਚੜ੍ਹ ਕੇ ਅਸੀਂ ਜੱਗ ਜਿੱਤ ਸਕਦੇ ਹਾਂ। ਹੁਣ ਤੁਸੀਂ ਕੋਈ ਵੀ ਦੇਖ ਲਓ ਵੀ ਪੰਜਾਬੀ ਫਿਲਮ ਜਿਹੜੀ ਕੋਈ, ਜਿੱਥੇ ਕੋਈ ਫਿਲਮ ਹੁੰਦੀ ਆ ਜਾਂ ਕੋਈ ਵੀ ਕਿਤੇ ਵੀ ਹੁੰਦੇ ਆ, ਜਦ ਉਹਦੇ ਵਿੱਚ ਸਰਦਾਰ ਨਹੀਂ ਹੁੰਦਾ ਜਾਂ ਪੰਜਾਬੀ ਗਾਣਾ ਨਹੀਂ ਹੁੰਦਾ ਜਾਂ ਕੋਈ ਪੰਜਾਬੀ ਉਹਦੇ ਵਿੱਚ ਰਸਮ ਰੀਤ ਨਹੀਂ ਹੁੰਦੀ, ਤਾਂ ਉਹ ਚੱਲਦੀ ਨਹੀਂ। ਉਹਦਾ ਇਹੀ ਕਾਰਨ ਆ ਕਿ ਪੰਜਾਬੀ ਜਿਹੜੀ ਆ, ਉਹ ਦੁਨੀਆ ਨੂੰ ਚਲਾ ਸਕਦੀ ਆ। ਜਿਹੜਾ ਸੱਭਿਆਚਾਰ ਆ ਪੰਜਾਬੀ ਦਾ, ਵਿਰਸਾ ਆ, ਉਹ ਸਾਰੀ ਦੁਨੀਆ ਤੇ ਰਾਜ ਕਰ ਸਕਦਾ ਆ। ਪਰ ਜੇ ਚਾਹੀਏ ਅਸੀਂ, ਪਹਿਲਾਂ ਸਾਨੂੰ ਇਹ ਸੋਚ ਆਪਣੀ ਬੁਲੰਦ ਕਰਨੀ ਪਊਗੀ, ਆਪਣੇ ਅੰਦਰ ਇਹ ਧਾਰਨਾ ਜਿਹੜੀ ਆ ਬਿਠਾਉਣੀ ਪਊਗੀ ਕਿ ਅਸੀਂ ਅਮੀਰ ਆ, ਸਾਡਾ ਸੱਭਿਆਚਾਰ ਅਮੀਰ ਆ, ਅਸੀਂ ਇਹਨੂੰ ਸਾਂਭ ਕੇ ਰੱਖਣਾ, ਗਵਾਉਣਾ ਨਹੀਂ।
ਜੀ, ਬਿਲਕੁਲ।
ਅਸੀਂ ਜਿੱਦਾਂ ਗਵਾ ਰਹੇ ਹਾਂ, ਉਹ ਸਾਡੇ ਲਈ ਤਰਸਯੋਗ ਜਿਹੜੀ ਬਣਦੀ ਜਾ ਰਹੀ ਆ, ਕਿਉਂਕਿ ਇੱਕ ਸਰਦਾਰ ਖੜ੍ਹਾ ਹੁੰਦਾ ਆ, ਉਹ ਲੱਖਾਂ ਕਰੋੜਾਂ 'ਚ ਵੀ ਪਤਾ ਲੱਗਦਾ ਸਰਦਾਰ ਆ। ਇੱਕ ਪੰਜਾਬਣ ਖੜ੍ਹੀ ਹੁੰਦੀ ਆ, ਮੈਂ ਕਹਿੰਦੀ ਹਾਂ ਵੀ ਉਹ ਪਤਾ ਲੱਗਦਾ ਵੀ ਚਾਹੇ ਕਰੋੜਾਂ ਹੀ, ਕਰੋੜ ਕਰੋੜ ਦਾ ਵੀ ਕਿਸੇ ਨੇ ਪਾਇਆ ਹੋਵੇ ਪਹਿਰਾਵਾ ਲਿਬਾਸ ਆਪਣਾ, ਉਹ 'ਚ ਵੀ ਇੱਕ ਸੂਟ ਪੰਜਾਬੀ ਹੋਵੇ ਤੇ ਸਾਡੇ ਨਾਲ ਫੁਲਕਾਰੀ ਵੀ ਲਈ ਹੋਵੇ, ਤੇ ਮਤਲਬ ਪੂਰਾ ਪੰਜਾਬੀ ਜਿਹੜਾ ਉਹ ਦੇਖਦੇ ਆ ਵੀ ਇਹ ਕਿਆ ਚੀਜ਼ ਆ ਨਾ, ਵੀ ਇਹ ਵੱਖਰਾ ਹੀ ਆ। ਪਰਮਾਤਮਾ ਦੀ ਕਿਰਪਾ ਨਾਲ ਇੱਦਾਂ ਮੇਰੇ ਨਾਲ ਹੋ ਚੁੱਕੀ ਆ। ਸਾਡੇ ਜਿਹੜਾ ਮੈਂ ਜਿੱਥੇ ਕੰਮ ਕਰਦੀ ਹਾਂ, ਉੱਥੇ ਤਕਰੀਬਨ 750 ਔਰਤਾਂ ਕੰਮ ਕਰਦੀਆਂ ਆ। ਤੇ ਸਾਡੇ ਹਰ ਸਾਲ ਜਿਹੜਾ ਆ, ਜਦੋਂ ਕ੍ਰਿਸਮਸ ਹੁੰਦੀ ਆ, ਉਦੋਂ ਵੱਡੀ ਪਾਰਟੀ ਕਰਦੇ ਆ ਮਾਲਕ। ਤੇ ਉਹਦੇ ਵਿੱਚ ਮੈਂ ਆਪਣਾ 10 ਮੀਟਰ ਦਾ ਘੱਗਰਾ ਬਣਾਇਆ ਆਪ ਹੀ। ਜੀ। ਤੇ ਆਪਣਾ ਸ਼ਰਟ ਜਿਹੜਾ ਲੰਬਾ ਅਸੀਂ, ਹੈ ਨਾ, ਝੱਗਾ ਕਹਿੰਦੀ ਹਾਂ ਮੈਂ। ਵੈਸੇ ਮੇਰੇ ਤੇ ਕਈ ਪੰਜਾਬੀ ਹੱਸਦੇ ਵੀ ਆ ਵੀ ਤੁਸੀਂ ਝੱਗਾ ਹੀ ਕਹਿੰਦੇ ਹਜੇ। ਮੈਂ ਕਿਹਾ ਮੇਰਾ ਝੱਗਾ ਝੱਗਾ ਹੀ ਰਹਿਣਾ ਆ, ਦੁਨੀਆ ਚਾਹੇ ਬਦਲ ਜਾਵੇ, ਚਾਹੇ ਮੈਨੂੰ ਦੋ ਦਹਾਕੇ ਹੋ ਗਏ ਆ ਜਰਮਨ 'ਚ, ਪਰ ਝੱਗੇ ਦਾ ਜਿਹੜਾ ਮੇਰਾ ਝੱਗਾ ਹੀ ਰਹਿਣਾ ਆ। ਤੇ ਮੈਂ ਆਪਣਾ ਦੁਪੱਟਾ ਲਿਆ ਸੀ, ਨਾਲ ਫੁਲਕਾਰੀ ਲਈ ਸੀਗੀ। ਤੇ ਉੱਥੇ ਬਹੁਤ ਸਾਰੇ ਹੋਰ ਵੀ ਪਹਿਰਾਵੇ ਸੀਗੇ, ਪਰ ਉਹਨਾਂ ਨੇ ਕਿਹਾ ਵੀ ਇਹ ਸਭ ਤੋਂ ਜਿੱਦਾਂ ਖਾਸ ਆ। ਜਿਹੜਾ ਉੱਥੇ ਹੋਟਲ ਦਾ ਸੀਗਾ ਮਾਲਕ, ਉਹਨੇ ਸਪੈਸ਼ਲ ਆ ਕੇ ਮੈਨੂੰ ਬੇਨਤੀ ਕੀਤੀ ਕਿ ਤੁਹਾਡੇ ਨਾਲ ਅਸੀਂ ਫੋਟੋ ਕਰਾ ਸਕਦੇ ਹਾਂ। ਫਿਰ ਪਰਮਾਤਮਾ ਦੀ ਇਹ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਉਹ ਫੋਟੋ ਆਪਣੇ ਪੂਰੇ ਸਾਲ ਦੀਆਂ ਜਿਹੜੀਆਂ 100 ਫੋਟੋਆਂ ਸੋਹਣੀਆਂ ਸੀਗੀਆਂ, ਉਹਨਾਂ 'ਚ ਮੇਰੇ ਇਕੱਲੀ ਦੀਆਂ ਦੋ ਫੋਟੋ ਸੀ।
ਵਾਹ ਜੀ ਵਾਹ।
ਇਹ ਮੈਂ ਨਹੀਂ ਕੁਛ ਵੀ, ਹਾਂਜੀ, ਇਹ ਸਿਰਫ ਮੇਰਾ ਪੰਜਾਬੀ ਪਹਿਰਾਵਾ, ਜਿਹਦੇ ਸਿਰ ਤੇ ਮੈਂ ਮਾਣ ਕਰਦੀ ਹਾਂ। ਜਿਹੜਾ ਮੈਂ ਕਹਿੰਦੀ ਹਾਂ, ਪੰਜਾਬੀ ਪਹਿਰਾਵਾ ਹੀ ਸਾਨੂੰ ਦੁਨੀਆ ਦੇ ਵਿੱਚ ਜਿਹੜਾ ਆ ਉਹ ਕਰਦਾ ਆ ਵੀ ਇਹ ਤੁਸੀਂ ਕੋਈ ਹੈਗੇ ਆ।
ਜੀ, ਬਿਲਕੁਲ।
ਸਾਨੂੰ ਹਲੂਣਾ ਦਿੰਦਾ ਆ।
ਜੀ, ਬਿਲਕੁਲ।
ਮੈਨੂੰ ਤਾਂ ਬਹੁਤ ਮਾਣ ਆ। ਬਾਕੀ ਜੇ ਕਿਸੇ ਨੂੰ ਸ਼ਰਮ ਆਉਂਦੀ ਹੋਊਗੀ ਤਾਂ ਆਉਂਦੀ ਹੋਊਗੀ, ਮੈਨੂੰ ਤਾਂ ਕੋਈ ਸ਼ਰਮ ਨਹੀਂ ਆਉਂਦੀ, ਮੈਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਅਸੀਂ
ਨਹੀਂ, ਨਹੀਂ, ਬਹੁਤ ਵਧੀਆ ਗੱਲ ਹੈ ਜੀ। ਬਹੁਤ ਕਹਿੰਦੇ ਹੁੰਦੇ ਆ ਨਾ, ਇਹ ਵੀ ਕੋਈ ਕੋਈ ਸਾਂਭ ਸਕਦਾ ਹੈ ਇਸ ਚੀਜ਼ ਨੂੰ, ਹਨਾ।
ਤੇ ਰੱਬ ਨੇ ਸ਼ਾਇਦ ਤੁਹਾਡੀ ਡਿਊਟੀ ਲਾ ਕੇ ਤੁਹਾਨੂੰ ਭੇਜਿਆ ਹੋਇਆ ਕਿ ਪੰਜਾਬੀ ਕਲਚਰ ਦੀ ਸੇਵਾ ਤੁਸੀਂ ਕਰ ਰਹੇ ਹੋ। ਸੋ ਏਦਾਂ ਹੀ ਜੁੜੇ ਰਹੋ ਤੁਸੀਂ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ, ਤੁਹਾਡੇ ਬਾਰੇ ਜਾਣ ਕੇ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੰਜਾਬ ਨੂੰ ਤੇ ਪੰਜਾਬੀਅਤ ਨੂੰ, ਹਨਾ, ਜੇ ਅਸੀਂ ਖੁਦ ਲੋਕ ਸਾਂਭੀਏ ਤਾਂ ਮੈਨੂੰ ਲੱਗਦਾ ਇਹ ਵਿਰਸਾ ਬਹੁਤ ਅਮੀਰ ਆ।
ਹਾਂਜੀ, ਬਹੁਤ ਅਮੀਰ ਆ। ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜਿਹੜੀ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਹਾਂਜੀ। ਸਾਡੇ ਜਿੱਥੇ ਮੈਂ ਕੰਮ ਕਰਦੀ ਹਾਂ, ਉੱਥੇ ਨਾ ਜਿੱਦਾਂ ਜਨਮ ਦਿਨ ਆ ਜਾਂ ਫਿਰ ਕਿਸੇ ਦੇ ਕੋਈ ਖੁਸ਼ੀ ਵਾਲਾ ਕੰਮ ਹੁੰਦਾ ਆ, ਤੇ ਉਹ ਫਿਰ ਇੱਕ ਪੈਸੇ ਇਕੱਠੇ ਕਰਦੇ ਤੇ ਕਾਰਡ ਤਿਆਰ ਕਰਦੇ ਆ। ਉਹ ਕਾਰਡ ਤੇ ਸਾਰੇ ਸਾਰੇ ਆਪਣੇ ਦਸਤਖਤ ਕਰਦੇ ਆ, ਹਨਾ, ਜਿੰਨੀਆਂ ਵੀ ਔਰਤਾਂ ਆ। ਮੈਂ ਮਾਣ ਨਾਲ ਕਹਿ ਸਕਦੀ ਹਾਂ, ਮੈਂ ਪੰਜਾਬੀ 'ਚ ਪਹਿਲਾਂ ਸ਼ੁਰੂ ਕੀਤੇ ਸੀਗੇ ਦਸਤਖਤ ਕਰਨੇ। ਜੀ। ਪਰ ਹੁਣ ਉਹ ਕਾਰਡ ਦੇ ਵਿੱਚ ਖਾਸ ਜਗ੍ਹਾ ਰੱਖਦੇ ਆ ਕਿ ਤੂੰ ਇੱਥੇ ਦਸਤਖਤ ਕਰਨੇ ਆ। ਤੇ ਖਾਸ ਹੁੰਦਾ ਵੀ ਇਹ ਵੱਖਰਾ ਆ ਕੁਛ। ਜੀ। ਹਾਂਜੀ, ਕਈ ਤਾਂ ਮੇਰੇ ਕੋਲ ਆਪਣਾ ਨਾਮ ਵੀ ਲਿਖਾਉਂਦੀਆਂ ਆ ਕਿ ਆਪਣਾ ਤੁਸੀਂ ਸਾਨੂੰ ਨਾਮ ਲਿਖ ਕੇ ਦੱਸ। ਤੇ ਫਿਰ ਮੈਂ ਸਾਰੇ ਕਿਤੇ ਆਪਣੇ ਦਸਤਖਤ ਜਿਹੜੇ ਆ ਉੱਥੇ ਪੰਜਾਬੀ 'ਚ ਕਰ ਦਿੰਦੀ ਆ। ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਸਾਨੂੰ ਇਹ ਬੋਲੀ ਆਉਂਦੀ ਆ। ਤੇ ਇਹ ਮੈਂ ਆਹ ਨਹੀਂ ਕਹਿੰਦੀ ਕਿ ਅਸੀਂ ਪੰਜਾਬੀ ਦੀ ਸੇਵਾ ਕਰਦੇ ਹਾਂ। ਜੀ। ਮੈਂ ਤਾਂ ਇਹ ਕਹਿੰਦੀ ਕਿ ਪੰਜਾਬੀ ਮਾਂ ਬੋਲੀ ਆ ਜਿਹੜੀ ਸਾਨੂੰ ਕੁਛ ਜਿਹੜਾ ਹੱਕ ਦਿਵਾਉਂਦੀ ਆ ਕਿ ਤੁਸੀਂ ਕੋਈ ਹੈਗੇ ਆ। ਜੀ। ਹਾਂਜੀ, ਬਾਕੀ ਸ਼ੁਕਰੀਆ ਜੀ।
ਸੋ thank you ਤੁਹਾਡਾ ਬਹੁਤ ਬਹੁਤ, ਹਨਾ, ਤੁਸੀਂ ਅੱਜ ਇੰਨੀ ਦੂਰ ਤੋਂ ਸਾਡੇ ਇੱਕ ਸੱਦੇ ਦੇ ਉੱਤੇ ਸਾਡੇ ਲਈ ਇੰਨਾ ਕੀਮਤੀ ਵਕਤ ਕੱਢ ਕੇ ਆਏ ਹੋ ਤੇ ਬਹੁਤ ਸੋਹਣੀਆਂ ਗੱਲਾਂ ਤੁਸੀਂ ਕੀਤੀਆਂ। ਪਰ ਕਹਿੰਦੇ ਹੁੰਦੇ ਆ ਨਾ, ਹਜੇ ਦਿਲ ਤਾਂ ਨਹੀਂ ਕਰਦਾ, ਦਿਲ ਤਾਂ ਕਰਦਾ ਤੁਹਾਡੇ ਕੋਲ ਜਿੰਨਾ ਕੁਝ ਤੁਸੀਂ ਲੁਕੋਈ ਬੈਠੇ ਹੋ ਆਪਣੇ ਅੰਦਰ, ਉਹ ਸੁਣੀਏ। ਪਰ ਚਲੋ, ਫੇਰ ਆਪਾਂ ਮਿਲਦੇ ਰਹਾਂਗੇ ਕਿਤੇ, ਹਨਾ। ਆਪਾਂ ਇਸ ਜੋ ਵੀ ਤੁਸੀਂ ਅਚੀਵਮੈਂਟ ਕਰ ਰਹੇ ਹੋ ਜਾਂ ਤੁਸੀਂ ਜੋ ਪੰਜਾਬੀ ਸੱਭਿਆਚਾਰ ਲਈ ਕਰ ਰਹੇ ਹੋ, ਸੋ ਅਸੀਂ ਦਰਸ਼ਕਾਂ ਦੇ ਰੂਬਰੂ ਕਰਦੇ ਰਹਾਂਗੇ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਤੁਹਾਡਾ ਖੂਬ ਤਰੱਕੀਆਂ ਕਰੋ ਤੁਸੀਂ, ਤੁਹਾਡਾ ਚੈਨਲ ਖੂਬ ਤਰੱਕੀਆਂ ਕਰੇ।
ਧੰਨਵਾਦ।
ਮਾਂ ਬੋਲੀ ਪੰਜਾਬੀ ਨੂੰ ਹਮੇਸ਼ਾ ਐਸੀ ਤਰ੍ਹਾਂ ਮਾਣ ਮੱਤੇ ਬਣਾਉਂਦੇ ਰਹੋ। ਸ਼ੁਕਰੀਆ ਜੀ।